ਅਚਾਨਕ ਆਏ ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਕਿ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਰਹੋ ਠੀਕ ਵੀ ਕਰ ਲੈਂਦੇ ਆ ਆਨਲਾਈਨ ਜ਼ਮਾਨੇ 'ਚ ਖੱਜਲ ਖਵਰੀ ਹੋਵੇ ਤਾਂ ਪਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਅਸੀਂ ਅਪਡੇਟ ਕੀਤਾ ਹੋਇਆ ਸਰਵਰ ਇਸ ਤੋਂ ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਿਸਟਰੀ ਹੋ ਕੇ ਉਹਨੂੰ ਪ੍ਰਿੰਟ ਪਤਾ ਮਿਲ ਜਾਂਦਾ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਆਏ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਆ ਪਹਿਲੀ ਗੱਲ ਤਾਂ ਇਹ ਉਗੇ ਨੇ ਦੇਖਾ ਇਥੇ ਤਾਂ ਲਾਈਨ ਲੱਗੀ ਹੁੰਦੀ ਜਿੱਤ ਤਾਂ ਤਸਿਲਦਾਰ ਨਹੀਂ ਆਉਂਦੇ ਸੀ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਦੇ ਸਕੂਲਾਂ ਦੇ ਵਿੱਚ ਕਦੇ ਕਿਸੇ ਹੋਰ ਸਰਕਾਰੀ ਦਫਤਰਾਂ ਦੇ ਵਿੱਚ ਅਚਨਚੇਤ ਦੌਰਾ ਕੀਤਾ ਜਾਂਦਾ ਤੇ ਜਿਹਦੇ ਚੱਲਦਾ ਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰਾਜਪਰੇਦੀ ਤਹਿਸੀਲ ਦੇ ਵਿੱਚ ਪਹੁੰਚੇ ਜਿੱਥੇ ਨਾਲ ਲੋਕਾਂ ਨਾਲ ਗੱਲਬਾਤ ਕੀਤੀ ਤੇ ਅਖੀਰ ਰਜਿਸਟਰੀਆਂ ਦੇਖਿਆ ਵੀ ਕਿਵੇਂ ਕੀਤੀਆਂ ਗਈਆਂ ਨੇ ਤੇ ਉਹਨਾਂ ਕਿਹਾ ਕਿ ਅੱਗੇ ਨਾਲ ਲੋਕੀ ਬਹੁਤ ਸੁਖੀ ਨੇ ਬੜਾ ਵਧੀਆ ਲੱਗ ਰਿਹਾ ਲੋਕਾਂ ਨੂੰ ਕਿਉਂਕਿ ਖੇਤੀ ਕੰਮ ਹੋਣ ਲੱਗ ਗਿਆ ਪਰ ਜਿਹੜੀ ਕਮੀਆਂ ਨੇ ਨਾਲ-ਨਾਲ ਆਸੀ ਉਹ ਵੀ ਠੀਕ ਕਰਾਂਗੇ ਤੇ ਦੂਜੇ ਪਾਸੇ ਨੇ ਕਹੇਗੀ ਮੈਂ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਕੀਤੀ ਹੈ ਮੇਰੇ ਸਾਹਮਣੇ ਵੀ ਦੋ ਤਿੰਨ ਰਜਿਸਟਰੀਆਂ ਹੋਈਆਂ ਨੇ ਅੱਧੇ ਘੰਟੇ ਦੇ ਵਿੱਚ ਰਜਿਸਟਰੀ ਹੋ ਕੇ ਉਹਦੀ ਰਜਿਸਟਰੀ ਅੱਧੇ ਘੰਟੇ ਦੇ ਵਿੱਚ ਵਿੱਚ ਮਿਲ ਜਾਂਦੀ ਹੈ ਸਰਕਾਰ ਤੁਹਾਡੇ ਦੁਆਰਾ ਦਾ ਇੱਕ ਸਮਾਗਮ ਦੇ ਇਹਦੇ ਵਿੱਚ ਅਫਸਰ ਤੇ ਨੇ ਉਹ ਪਿੰਡਾਂ ਜਾਂਦੇ ਮੇਰੀ ਜਿੱਦ ਸੀ ਜਾਂਦੇ ਮੁਸ਼ਕਲ ਦੁਹੇ ਮੌਕੇ ਤੋਂ ਹੱਲ ਵੀ ਕਰਦੇ ਹੈ ਕਈ ਵਾਰੀ ਤੁਸੀਂ ਦੇਖਿਆ ਹੁਣ ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਬਿਲਕੁਲ ਕਿਸੇ ਸਕੂਲ ਚ ਕਿਸੇ ਕਚਹਿਰੀ ਚ ਕਿਤੇ ਕੋਈ ਸਰਕਾਰੀ ਹੋਰ ਦਫ਼ਤਰ ਚ ਹਸਪਤਾਲ ਚ ਮੈਂ ਵੀ ਰੁਕ ਜਾਣਾ ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਜੀ ਕੋਟ ਦੇ ਵਿੱਚ ਰੁਕੇ ਤੁਸੀਂ ਸਾਡਾ ਆਪਣੇ ਕੈਮਰੇ ਵਿੱਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੇ ਆਂ ਦਿੱਕਤਾਂ ਬਲ ਲੋਕ ਮਿਲੇ ਪਈਆਂ ਦੀਆਂ ਰਿਸ਼ਤੀਆਂ ਹੋ ਗਈਆਂ ਪਈਆਂ ਦੀਆਂ ਹਜੇ ਵੇਟਿੰਗ ਚ ਨੇ ਮੈਂ ਤਸਿਲਦਾਰ ਸਾਹਿਬ ਦੇ ਕਮਰੇ ਵਿੱਚ ਜਾ ਕੇ ਦੋ ਤਿੰਨ ਰਿਸ਼ਤੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ ਤੇ ਤਹਿਸੀਲਦਾਰ ਕਹਿੰਦੇ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼ ਤੇ ਪੈਂਤੋ ਜਾਲੀ ਇਸੀ ਰਿਸਟੈਂਸ ਕਰਕੇ ਜਾਂਦੇ ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ ਉਹ ਹੁੰਦਾ ਕੰਮ ਹੋਣਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਸੋ ਮੰਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ ਸੋ ਆਬੀਅਸੀ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਆਨਲਾਈਨ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਸੋ ਅਸੀਂ ਅਪਡੇਟ ਕੀਤਾ ਹੋਇਆ ਹੈ ਸਦਾ ਸਿਸਟਮ ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਿਸਟਰੀ ਹੋ ਕੇ ਉਹਨੂੰ ਪ੍ਰਿੰਟ ਬਦਾ ਮਿਲ ਜਾਂਦਾ ਤੇ ਇਹ ਗੱਲ ਤਾਂ ਅਸੀਂ ਦੱਸਿਆ ਤੇ ਲੋਕ ਨਹੀਂ ਕਿਸੇ ਨੇ ਕੁਝ ਕਹਿ ਤ ਨਹੀਂ ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ ਮੈਂ ਤਾਂ ਚੰਨ ਕਾਇਆ ਤਾਂ ਪਤਾ ਵੀ ਨਹੀਂ ਸੀ ਲੋਕ ਕਿੰਨਾ ਜ਼ਿਆਦਾ ਸਮੱਸਿਆਵਾਂ ਕੀ ਕੁਝ ਨਹੀਂ ਲੋਕ ਦੱਸ ਰਹੇ ਨੇ ਦੇਖੋ ਲੋਕ ਕਹਿੰਦੇ ਬਹੁਤ ਫਰਕ ਆ ਪਹਿਲਾਂ ਨਾਲੋਂ ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਆਏ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ ਪਹਿਲੀ ਗੱਲ ਤਾਂ ਇਹ ਠੀਕ ਹੈ ਨਾ ਇੱਥੇ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀ ਸੀ ਤਾਂ ਤਸਿਲਦਾਰ ਨਹੀਂ ਆਉਂਦੇ ਸੀ ਇੱਥੇ ਅਫਸਰ ਨਹੀਂ ਆਉਂਦੇ ਸੀ ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ ਤੇ ਮੇਰਾ ਚੰਨ ਕਾਉਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ ਇਹਨੂੰ ਇਹ ਕਰ ਲੋ ਵੀ ਮੈਂ ਸਮੱਸਿਆਵਾਂ ਸੁਣਨਾ ਹੈ ਮੈਂ ਅਧਿਕਾਰੀਆਂ ਦੇ ਵੀ ਸਵਸਥਿਆ ਮੈਂ ਸੁਣੀ ਹੈ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਫੋਟੋ ਹੁੰਦੀ ਹੈ ਜਿਹੜੀ ਰਿਸੀ ਮਿਲਦੀ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਉਹ ਦੇਖੋ ਜਿਵੇਂ ਹੋ ਗਿਆ ਅਸੀਂ ਤਾਂ ਹੁਣ ਸੱਤਾ 'ਚ ਅਸੀਂ ਤਾਂ ਇਹ ਪੁੱਛਣਾ ਹੈ ਕਿ ਹੁਣ ਕਰੀਏ ਕੀ ਅੱਗੇ ਹੋਰ ਕਵਾਟਰ ਕਿਵੇਂ ਕਰੀਏ ਸੋ ਮੈਨੂੰ ਚੰਗਾ ਲੱਗਿਆ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਆ ਜ਼ਿਆਦਾਤਰ ਸਨ ਸੇਵਾ ਕੀ ਕੁਝ ਕਿਸੇ ਕਿਸੇ ਨੂੰ ਕਰ ਦਿੱਤੀ ਦੇਖੋ ਕੁਝ ਪੁਲਿਸ ਦੇ ਕੇਸ ਸੀਗੇ ਉਹ ਕਹਿੰਦੇ ਕੁਝ ਕਹਿੰਦੇ ਹੋ ਗਏ ਕੁਝ ਹਜੇ ਲਾਈਨ ਚ ਬੈਠੇ ਆ ਡੀਐਸਪੀ ਮੌਜੂਦ ਨੇ ਤੇ ਬਾਕੀ ਰਿਸਟਰੀਆਂ ਸੀਗੀਆਂ ਬਾਕੀ ਕਿਸੇ ਦਾ ਕੋਈ ਪ੍ਰਮਾਨ ਪੱਤਰ ਦਾ ਕੋਈ ਕੰਮ ਵੈਸੇ ਤਾਂ ਕੋਸ਼ਿਸ਼ਾਂ ਵੀ ਇਹ ਹੋ ਗਈ ਆਉਣ ਵਾਲੇ ਦਿਨਾਂ ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚੈਰੀਆਂ ਜਾਣਾ ਪਵੇ ਜ਼ਿਆਦਾ ਕੰਮ ਉਹਨਾਂ ਦੇ ਪਿੰਡਾਂ ਜਾ ਕੇ ਅਫਸਰ ਕਰ ਦੇਣ ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ ਉਹ ਦੋ ਦੂਰ ਸਰਵਿਸ ਕਹਿੰਦੇ ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ ਉਹ ਠੀਕ ਵੀ ਕਰ ਲੈਂਦੇ ਆ ਪਰ ਅਚਾਨਕ ਲੋਕਾਂ ਨੂੰ ਮਿਲੇ ਆ ਅਚਾਨਕ ਅਫਸਰਾਂ ਨੂੰ ਮਿਲੇ ਆ ਤੇ ਕੰਮ ਦੇ ਤੱਕ ਮੈਨੂੰ ਚੰਗਾ ਲੱਗੇ ਮਾਸ਼ਾਅੱਲ ਕਿੰਨਾ ਕਿੰਨਾ ਫਾਇਦਾ ਹੋਗਾ ਕਿੰਨਾ ਫਾਇਦਾ ਹੋਗਾ ਮੈਂ ਮੈਂ ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ 'ਤੇ ਹੋ ਕਿਰਪਾ ਕਰਕੇ ਆਪਣਾ ਤਨ ਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸ ਦੇਣਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਜਾਣਾ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖਵਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਸੋ ਦਿੱਤਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਹੈ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਤਹਿਸੀਲ ਦੇ ਵਿੱਚ ਲੋਕਾਂ ਦੇ ਕੰਮ ਵੀ ਹੋ ਰਹੇ ਨੇ ਤੇ ਜਿਹੜੇ ਅਧਿਕਾਰੀ ਨੇ ਉਹ ਵੀ ਕੁਰਸੀਆਂ ਦੇ ਉੱਤੇ ਬੈਠੇ ਸੀ ਇਹ ਨਹੀਂ ਸੀਗਾ ਕੋਈ ਗੈਪ ਸੀਗਾ ਜਾਂ ਦੁਰ ਉਦਰ ਚਲਾ ਗਿਆ ਸੀ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਤ ਕੀਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ